ਵੈਗੁਰ ਜੇ ਕਾ ਖਾਲਸਾ ਵੈਗੁਰ ਜੀ ਕੀ ਫਤਿਹ ਹਰਪ੍ਰਭ ਕਾਜ ਰਚਾਇਆ ਗੁਰਮੁਖ ਵਿਆਹਣ ਆਇਆ 18 ਸਾਲ ਦੀ ਉਮਰ ਵਿੱਚ ਗੁਰਨਾਨਕ ਦੇਵ ਜੀ ਦਾ ਆਨੰਦ ਕਾਰਜ ਬਟਾਲਾ ਨਿਵਾਸੀ ਪਟਵਾਰੀ ਮੂਲचंद ਖੱtre ਅਤੇ ਮਾਤਾ ਚੰਦੋ ਰਾਣੀ ਦੀ ਸੁਪੁੱਤਰੀ ਮਾਤਾ ਸੁਲਖਨੀ ਜੀ ਦੇ ਨਾਲ ਹੋਇਆ 1487 ਈਸਵੀ ਦੇ ਵਿੱਚ ਗੁਰਨਾਨਕ ਦੇਵ ਜੀ ਨੇ ਗ੍ਰਸਤ ਜੀਵਨ ਆਰੰਭ ਕਰਕੇ ਸਾਡੇ ਸੰਸਾਰਿਕ ਜੀਵਨ ਨੂੰ ਉਪਦੇਸ਼ ਦਿੱਤਾ ਕਿ ਜੰਗਲਾਂ ਵਿੱਚ ਜਾ ਕੇ ਧੋਣੀਆਂ ਧਾ ਕੇ ਪੁੱਠੇ ਲਟਕਣ ਦੇ ਨਾਲ ਰੱਬ ਦੀ ਪ੍ਰਾਪਤੀ ਨਹੀਂ ਹੋਣੀ ਗ੍ਰਸਤ ਵਿੱਚ ਰਹਿ ਕੇ ਨਾਮ ਸਿਮਰਨ ਦੇ ਨਾਲ ਹੀ ਪਰਮੇਸ਼ਵਰ ਨੂੰ ਮਿਲਿਆ ਜਾ ਸਕਦਾ ਹੈ ਗੁਰੂ ਨਾਨਕ ਦੇਵ ਜੀ ਦੀ ਵੱਡੀ ਪਹਿਣ ਬੇਬੇ ਨਾਨਕੀ ਜੀ ਦਾ ਵਿਆਹ ਭਾਈਆ ਜੈਰਾਮ ਜੀ ਦੇ ਨਾਲ ਹੋਇਆ ਸੀ ਭਾਈਆ ਜੈਰਾਮ ਜੀ ਮਾਲੀਆ ਇਕੱਠਾ ਕਰਨ ਦੇ ਲਈ ਮਾਤਾ ਸੁਲਖਣੀ ਜੀ ਦੇ ਪਿਤਾ ਪਟਵਾਰੀ ਮੋਲचंद ਖੱਤਰੀ ਦੇ ਕੋਲ ਜਾਇਆ ਕਰਦੇ ਸਨ ਭਾਈਆ ਜੈਰਾਮ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਜੀ ਦੇ ਨਾਲ ਗੱਲਬਾਤ ਕਰਕੇ ਮਾਤਾ ਸੁਲਖਣੀ ਜੀ ਦਾ ਰਿਸ਼ਤਾ ਗੁਰੂ ਨਾਨਕ ਦੇਵ ਦੇ ਨਾਲ ਪੱਕਾ ਕਰਵਾਇਆ ਸੀ ਬਰਾਤ ਸੁਲਤਾਨਪੁਰ ਤੋਂ ਚੜੀ ਅਤੇ ਬਰਾਤ ਦਾ ਉਤਾਰਾ ਬਟਾਲੇਈ ਖਵੇਲੀ ਦੇ ਵਿੱਚ ਹੋਇਆ ਗੁਰਨਾਨਦ ਦੇਵ ਜੀ ਇੱਕ ਕੰਧ ਦੇ ਕੋਲ ਬੈਠ ਗਏ ਉੱਥੇ ਬੈਠੀ ਇੱਕ ਬਜ਼ੁਰਗ ਮਾਤਾ ਨੇ ਗੁਰਨਾਨਦ ਦੇਵ ਜੀ ਨੂੰ ਕਿਹਾ ਪੁੱਤਰ ਇਹ ਕੰਧ ਕੱਚੀ ਹੈ ਕਦੇ ਵੀ ਡਿੱਗ ਸਕਦੀ ਹੈ ਗੁਰੂ ਨਾਨਕ ਦੇਵ ਜੀ ਨੇ ਮੁਸਕਰਾ ਕੇ ਮਾਤਾ ਜੀ ਨੂੰ ਕਿਹਾ ਇਹ ਕੰਧ ਕਦੇ ਨਹੀਂ ਡਿੱਗੇਗੀ ਇਹ ਕੰਧ ਸਾਡੇ ਵਿਆਹ ਦੀ ਨਿਸ਼ਾਨੀ ਵਜੋਂ ਜੁਗਾ ਜੁਗਾਂਤਰਾ ਤੱਕ ਕਾਇਮ ਰਹੇਗੀ ਅੱਜ ਵੀ ਇਹ ਕੰਧ ਸ਼ੀਸ਼ੇ ਦੇ ਫਰੇਮ ਵਿੱਚ ਗੁਰਦੁਆਰਾ ਕੰਧ ਸਾਹਿਬ ਵਿਖੇ ਸੁਰੱਖਿਅਤ ਹੈ ਗੁਰੂ ਨਾਨਕ ਦੇਵ ਜੀ ਨੇ ਪੰਡਤਾਂ ਨੂੰ ਵੇਦਾਂ ਰਾਹੀਂ ਅਗਨੀ ਦੇ ਪਰਿਕਰਮਾ ਲੈਣ ਤੋਂ ਮਨਾ ਕਰ ਦਿੱਤਾ ਅਤੇ ਇੱਕ ਕਾਗਜ਼ ਦੇ ਉੱਤੇ ਮੂਲ ਮੰਤਰ ਲਿਖ ਕੇ ਇੱਕ ਕਪੀੜੇ ਸਾਹਿਬ ਦੇ ਉੱਤੇ ਰੱਖ ਕੇ ਉਸ ਦੀਆਂ ਚਾਰ ਲਾਵਾਂ ਲਿੱਤੀਆਂ ਇੱਥੋਂ ਹੀ ਗੁਰੂ ਨਾਨਕ ਦੇਵ ਜੀ ਨੇ ਗੁਰਬਾਣੀ ਰਾਹੀਂ ਚਾਰ ਲਾਵਾਂ ਦੀ ਮਰਿਆਦਾ ਦਾ ਮੁੰਡ ਬਣ ਦਿੱਤਾ ਅੱਗੇ ਗੁਰੂ ਰਾਮਦਾਸ ਜੀ ਨੇ ਚਾਰ ਲਾਵਾਂ ਦਾ ਉਚਾਰਨ ਕਰਕੇ ਸਦਾ ਲਈ ਸਿੱਖਾਂ ਲਈ ਆਨੰਦ ਕਾਰਜ ਦੀ ਇਹ ਮਰਿਆਦਾ ਕਾਇਮ ਕਰ ਦਿੱਤੀ ਮਾਤਾ ਸੁਲਖਣੀ ਜੀ ਦਾ ਜਨਮ ਸਥਾਨ ਅਤੇ ਗੁਰੂ ਨਾਨਕ ਦੇਵ ਜੀ ਦਾ ਸਹਰਾਕਰ ਜਿੱਥੇ ਉਹਨਾਂ ਨੇ ਚਾਰ ਲਾਵਾਂ ਲਈਆਂ ਸਨ ਅੱਜ ਉੱਥੇ ਗੁਰਦੁਆਰਾ ਡੇਰਾ ਸਾਹਿਬ ਸੁਸ਼ੋਭਿਤ ਹੈ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਨਾਲ ਸੰਬੰਧਿਤ ਜੋੜ ਮੇਲਾ ਹਰ ਸਾਲ ਗੁਰਦੁਆਰਾ ਕੰਧ ਸਾਹਿਬ ਵਿਖੇ ਬੜੀ ਧੂਮ ਧਾਮ ਦੇ ਨਾਲ ਮਨਾਇਆ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ